ਸੱਤਾ ਤੋਂ ਪਹਿਲਾਂ ਤਾਂ ਚੰਦ ਦਿਖਾਤਾ ਆਪਾਂ। 90% ਮੂੰਗੀ ਦੀ ਫਸਲ ਪਿਛਲੇ ਵਰੇ ਜਿਹੜੀ ਆ ਉਹ ਡਿਸਟ੍ਰੈਸ ਸੇਲ 'ਚ ਗਈ ਹੈ, ਲੋਕਾਂ ਨੇ ਮਾਯੂਸ ਹੋ ਕੇ ਸੁੱਟ ਕੇ ਨੱਠ ਗਏ ਨੇ। ਗਗਨ ਅਨਮੋਲ ਸੋ ਬਾਹਰ ਬਹਿ ਕੇ ਚੁਟਕੀਆਂ ਮਾਰਨੀਆਂ ਕਿ 5 ਮਿੰਟ, 5 ਮਿੰਟ, 5 ਮਿੰਟ MSP ਦਵਾ ਦਾਂਗੇ, where are they now all?
Barnala ਦੀ ਅਨਾਜ ਮੰਡੀ ਦੇ ਵਿੱਚ ਖੜੇ ਸੁਖਪਾਲ ਸਿੰਘ ਖਹਿਰਾ ਮੁੱਖ ਮੰਤਰੀ ਮਾਨ ਦੇ ਮੰਤਰੀ ਅਨਮੋਲ ਗਗਨ ਮਾਨ ਤੇ ਸਵਾਲ ਖੜੇ ਕਰ ਰਹੇ ਨੇ। ਦਰਅਸਲ ਮੁੱਦਾ MSP ਦਾ ਹੈ। ਇਸੇ ਲਈ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਕਿਸਾਨਾਂ ਦੇ ਮੁੱਦੇ ਤੇ ਮਾਨ ਸਰਕਾਰ ਫੇਲ ਹੋ ਗਈ ਹੈ। ਨਾਲ ਹੀ ਕਹਿ ਰਹੇ ਨੇ ਕਿ ਜੋ ਵਾਅਦੇ ਕੀਤੇ ਸਨ ਉਹ ਵਫਾ ਕਿਉਂ ਨਹੀਂ ਹੋਏ।
ਸੱਤਾ ਤੋਂ ਪਹਿਲਾਂ ਤਾਂ ਚੰਦ ਦਿਖਾਤਾ ਆਪਾਂ ਕਿ 22 ਫਸਲਾਂ ਦੇ ਉੱਤੇ ਮਿਨੀਮਮ ਸਪੋਰਟ ਪ੍ਰਾਈਸ ਭਗਵੰਤ ਮਾਨ ਦੀ ਆਪਣੀ ਕਮਿਟਮੈਂਟ ਹੈ। ਹੁਣ ਉਹ 22 ਫਸਲਾਂ ਦਾ ਤਾਂ ਕੀ ਮਿਲਣੀ ਹੈਗੀ ਆ? ਇੱਕ ਮੂੰਗੀ ਦੀ ਤੇ ਮੱਕੀ ਦੀ ਫਸਲ, ਦੋ ਫਸਲਾਂ ਤੇ ਸਟੇਟ ਗਵਰਨਮੈਂਟ ਨੇ ਮਿਨੀਮਮ ਸਪੋਰਟ ਪ੍ਰਾਈਸ ਦਿੱਤੀ ਸੀ। ਮੂੰਗੀ ਦੇ ਦਿੱਤੀ ਸੀਗੀ 7275 ਰੁਪਏ। 90% ਮੂੰਗੀ ਦੀ ਫਸਲ ਪਿਛਲੇ ਵਰੇ ਜਿਹੜੀ ਆ ਉਹ ਡਿਸਟ੍ਰੈਸ ਸੇਲ 'ਚ ਗਈ ਹੈ, ਲੋਕਾਂ ਨੇ ਮਾਯੂਸ ਹੋ ਕੇ ਸੁੱਟ ਕੇ ਨੱਠ ਗਏ ਨੇ, ਜਿਹਦੇ ਨਾਲ ਹੁਣ ਲੋਕਾਂ ਨੇ ਹੁਣ ਮੂੰਗੀ ਦੀ ਗੱਲ ਹੀ ਨਹੀਂ ਕਰਦੀ ਆਮ ਆਦਮੀ ਪਾਰਟੀ। ਅਗਰ ਤੁਸੀਂ ਕਹਿੰਦੇ ਕਿ ਡਾਈਵਰਸਿਫਾਈ ਕਰਨਾ, ਝੋਨੇ ਨੂੰ ਘਟਾਉਣਾ, ਜਦ ਤੱਕ ਤੁਸੀਂ ਉਹਨਾਂ ਨੂੰ ਆਲਟਰਨੇਟ ਕ੍ਰੌਪਿੰਗ ਸਿਸਟਮ 60-70 ਹਜ਼ਾਰ ਰੁਪਏ ਏਕੜ ਦਾ ਜ਼ਿਮੀਂਦਾਰ ਨੂੰ ਨਹੀਂ ਦਿਓਗੇ, ਉਹ ਝੋਨਾ ਕਿਉਂ ਛੱਡੇਗਾ? ਝੋਨਾ ਛੱਡਣਾ ਚਾਹੁੰਦਾ, ਉਹਨੂੰ ਸਮਝਦਾਰ ਆ ਕਿ ਪਾਣੀ ਖਰਾਬ ਹੋ ਰਿਹਾ Punjab ਦਾ। ਛੱਡੇਗਾ ਤਾਂ ਤਾਂ ਹੀ ਨਾ ਜੇ ਉਹਨੂੰ ਆਲਟਰਨੇਟ ਉਹਦੀ ਆਮਦਨ 50 60 70 ਹਜ਼ਾਰ ਰੁਪਏ ਝੋਨੇ ਜਿੰਨੀ ਪਰ ਏਕੜ ਉਹਨੂੰ ਮੁਹੱਈਆ ਕਰਾਈ ਜਾਵੇ, ਪਰ ਕਰਾ ਨਹੀਂ ਸਕੇ। ਇਹਨਾਂ ਦੀ ਜਿਹੜੀ ਮਿਨਿਸਟਰ ਹੈ ਹੁਣ ਬਣੀ ਗਗਨ ਅਨਮੋਲ, ਸੋ ਬਾਹਰ ਬਹਿ ਕੇ ਚੁਟਕੀਆਂ ਮਾਰਨੀਆਂ ਕਿ 5 ਮਿੰਟ, 5 ਮਿੰਟ, 5 ਮਿੰਟ MSP ਦਵਾ ਦਾਂਗੇ, where are they now all? ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ 2 ਸਾਲਾਂ ਦੇ ਵਿੱਚ ਸਰਕਾਰ ਆਲਮੋਸਟ ਹਰ ਫਰੰਟ ਤੇ ਫੇਲ ਹੋ ਰਹੀ ਹੈ, ਤਾਂ ਕਰਕੇ ਲੋਕ ਜਿਹੜੇ ਨੇ ਬਹੁਤ ਮਾਯੂਸ ਨੇ ਉਹਦਾ।
ਦਰਅਸਲ ਸੁਖਪਾਲ ਸਿੰਘ ਖਹਿਰਾ ਸੰਗਰੂਰ ਯਾਨੀ ਕਿ ਮੁੱਖ ਮੰਤਰੀ ਦੇ ਜੱਦੀ ਜ਼ਿਲ੍ਹੇ ਤੋਂ ਚੋਣ ਲੜ ਰਹੇ ਨੇ। ਇਸੇ ਲਈ ਉਹ ਉੱਥੇ ਸਰਗਰਮ ਨੇ ਤੇ ਅੱਜ ਬਰਨਾਲਾ ਦੀਆਂ ਅਨਾਜ ਮੰਡੀਆਂ 'ਚ ਪਹੁੰਚੇ ਤੇ ਇਲਜ਼ਾਮ ਲਗਾਇਆ ਕਿ ਬੰਦੋਬਸਤ ਪੁਖਤਾ ਨਹੀਂ ਨੇ।